ਜਿੰਦਾਬਾਦ ਕਿਸਾਨ ਏਕਤਾ ਜਿੰਦਾਬਾਦ। ਉਹ ਭਾਈ ਮੂੰਹ ਤਾਂ ਨਹੀਂ ਆਓ ਰੇ, ਮੋਦੀ ਤੋਂ ਡਰ ਗਏ। ਮਾੜਾ ਮੋਟਾ ਬੋਲਿਆ ਕਰੋ ਯਾਰ, ਕੀ ਡਰ ਹੈ ਇੱਥੇ? ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਦੁਸ਼ਮਣ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਾਰਪੋਰੇਟਾਂ ਦੇ ਯਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਨੂੰ ਬੇਨਤੀ ਹੈ, ਇੱਧਰ ਚਿਹਰਾ ਕਰ ਲਓ ਜੀ ਸਾਰੇ। सरफरोशी की तमन्ना अब हमारे दिल में है, देखना है जोर कितना बाजू कातिल में है। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਉਹ ਕਰ ਕਰ ਰਹੇ ਨੇ ਵੀ ਕਿੰਨਾ ਕੁ ਤੁਸੀਂ ਜ਼ਬਰ ਕਰਦੇ ਹੋ। ਮੈਂ ਆਪਣੀ ਜਾਨ ਉੱਥੇ ਮਰਨ ਵਰਤ ਤੇ ਬੈਠ ਕੇ ਕਿੰਨਾ ਕੁ ਚਿਰ ਤੁਸੀਂ।